ਇਹ ਜੀ ਕੀ ਮਜਬੂਰੀ ਹੈ ਕਿ ਇਸ ਉਮਰ ਦੇ ਵਿੱਚ ਵੀ ਤੁਸੀਂ ਕੰਮ ਕਰ ਰਹੇ ਹੋ ਮੇਰਾ ਇੱਕ ਬੇਟਾ ਉਹਨਾਂ ਲੈ ਕੇ ਸਿੱਧੀ ਜੀ ਗੱਲ ਦਾ ਉਹ ਕੰਮ ਕਰਨਾ ਪੈਂਦਾ ਵਾ ਕੋਈ ਵੀ ਹੈ ਅੱਜ ਦਾ ਨਹੀਂ ਮੈਂ 1964 ਤੋਂ ਕੰਮ ਕਰਦਾ ਆ ਰਿਹਾ ਮਜਬੂਰੀਆਂ ਜਿਹੜੀਆਂ ਇਨਸਾਨ ਦੀਆਂ ਨੇ ਉਹ ਹਰ ਪਹਿਲੂ ਤੇ ਲਿਆ ਕੇ ਮਜਬੂਰ ਕਰ ਦਿੰਦੀਆਂ ਨੇ ਰਾਤ ਨੂੰ ਮੈਨੂੰ ਇੱਥੋਂ 9 ਵਜੇ ਤੁਰਦਾ ਮੈਂ 10 ਸਵੇਰ 10 ਕਰ ਪਹੁੰਚਦਾ ਉਹ ਦੋ ਰੋਟੀ ਮਣਾਈ ਦੀ ਖਾਈ ਦੀ 11 ਵਜੇ ਤੱਕ ਤੁਸੀਂ ਕਦੇ ਬੇਟੇ ਨੂੰ ਕਿਹਾ ਨਹੀਂ ਵੀ ਖਰਚਾ ਪਾਣੀ ਲਿਆ ਕੇ ਦਿਆਕਾਰੀਆਂ ਨਾਲ ਕਰਾਇਆ ਕਰ ਕੋਈ ਇਹ ਵੀ ਸਭ ਕੋਈ ਕਰਨ ਤੇ ਵਾਜੂਦ ਵੀ ਨਹੀਂ ਮੰਦੇ ਨਹੀਂ ਦੱਸਦੇ ਹੁਣ ਅੱਜਕੱਲ ਬਰਾਬਰ ਦੇ ਬੱਚੇ ਇਹਦੇ ਹੋ ਜਾਂਦੇ ਨਹੀਂ ਆਪਣੀਆਂ ਮਰਜ਼ੀਆਂ ਕਰਦੇ ਤੁਹਾਨੂੰ ਕਦੇ ਰਿਸ਼ਤੇਦਾਰਾਂ ਵੱਲੋਂ ਕਿਸੇ ਵੱਲੋਂ ਸਪੋਰਟ ਨਹੀਂ ਮਿਲੀ ਕਿਸੇ ਨੇ ਕੁਝ ਕਿਹਾ ਨਹੀਂ ਕਿ ਅਸੀਂ ਤੁਹਾਡੀ ਮਦਦ ਕਰ ਦਿੰਦੇ ਨਹੀਂ ਜਸ ਮਾਲਕ ਨੇ ਉਹਦੇ ਤੇ ਭਰੋਸਾ ਆਪਣੇ ਹੱਥਾਂ ਦੇ ਕਰਮਾਂ ਤੇ ਫਰ ਭਰੋਸਾ ਹੈ ਬਾਪੂ ਜੀ ਕਿੰਨੀ ਉਮਰ ਹੈ ਤੁਹਾਡੀ ਮੇਰੇ 73 ਸਾਲ ਦੀ 73 ਸਾਲ ਦੀ ਉਮਰ ਦੇ ਵਿੱਚ ਵੀ ਤੁਸੀਂ ਜਿਹੜਾ ਹੈ ਸਾਈਕਲ ਚਲਾ ਕੇ ਆਉਨੇ ਹੋ ਰੋਜ਼ ਇੱਥੇ ਰੋਜ਼ ਡੇਲੀ ਸਾਈਕਲ ਚਲਾ ਕੇ ਆ ਰਹੇ ਹੋ ਕਿੰਨੀ ਕੁ ਦੂਰ ਹੈ ਤਾਂ ਕਰ ਤੁਹਾਡਾ ਇੱਥੋਂ ਸਵਾ ਘੰਟਾ ਲਾ ਜਾਂਦਾ ਸਮਾਨ ਸਭ ਚੱਕ ਕੇ ਜਾਣਾ ਅੱਛਾ ਤੇ ਤੁਸੀਂ ਜਿਹੜਾ ਹੈ ਇੰਨਾ ਭਾਰਾ ਬੈਗ ਸਮਾਨ ਸਾਰਾ ਚੱਕ ਕੇ ਸਾਈਕਲ ਤੇ ਜਾਂਦੇ ਜੀ ਹਾਂ ਇਹ ਜੀ ਕੀ ਮਜਬੂਰੀ ਹੈ ਕਿ ਇਸ ਉਮਰ ਦੇ ਵਿੱਚ ਵੀ ਤੁਸੀਂ ਕੰਮ ਕਰ ਰਹੇ ਹੋ ਮੇਰਾ ਇੱਕ ਬੇਟਾ ਹੁੰਦਾ ਲੈਕ ਸਿੱਧੀ ਜੀ ਗੱਲ ਹੈ ਜੋ ਕੰਮ ਕਰਨਾ ਪੈਂਦਾ ਵਾ ਕੋਈ ਵੀ ਹੈ ਅੱਜ ਤਾਂ ਨਹੀਂ ਮੈਂ 1964 ਤੋਂ ਕੰਮ ਕਰਦਾ ਆ ਰਿਹਾ ਹਾਂ ਮਜਬੂਰੀਆਂ ਜਿਹੜੀਆਂ ਇਨਸਾਨ ਦੀਆਂ ਨੇ ਉਹ ਹਰ ਪਹਿਲੂ ਤੇ ਲਿਆ ਕੇ ਮਜਬੂਰ ਕਰ ਦਿੰਦੀਆਂ ਨੇ ਤੇ ਬੇਟਾ ਜਿਹੜਾ ਹੈ ਉਹ ਕੀ ਕਹਿਣੇ ਚ ਨਹੀਂ ਆਇਆ ਕੀ ਤੁਹਾਡੇ ਨਾਲ ਨਹੀਂ ਰਹਿੰਦਾ ਉਹ ਨਾਲ ਰਹਿੰਦਾ ਵਾ ਕਹਿਣੇ ਚ ਨਹੀਂ ਮੈਂ ਪਹਿਲਾਂ ਆਪਣੇ ਬਾਪ ਨਾਲ ਕੰਮ ਕਰਾਉਂਦਾ ਰਿਹਾ ਮੇਰੀਆਂ 4 ਸਿਸਟਰਾਂ ਸੀ ਉਹਨਾਂ ਦਾ ਪੂਰੀ ਹੈਲਪ ਕਰਾਈ ਉਸ ਤੋਂ ਬਾਅਦ ਮੈਂ ਆਪਣਾ ਵਿਆਹ ਆਪਣੀ ਵੀ ਮਿਹਨਤ ਕਰਕੇ ਕੀਤਾ ਤੇ ਉਸ ਤੋਂ ਬਾਅਦ ਆਪ ਦਾ ਛੋਟੇ ਭਰਾ ਦਾ ਵੀ ਵਿਆਹ ਆਪਣੇ ਹੱਥੀਂ ਮਿਹਨਤ ਕਰਕੇ ਹੀ ਕਰਾਇਆ ਤੇ ਬਾਪੂ ਜੀ ਤੁਸੀਂ ਜਿਹੜਾ ਹੈ ਹੁਣ ਕਿਰਤ ਕਮਾਈ ਕਰ ਰਹੇ ਹੋ ਇਸ ਵੇਲੇ ਘਰ ਚ ਹੋਰ ਕੌਣ-ਕੌਣ ਹੈ ਤੁਹਾਡੇ ਮੇਰੇ ਇੱਕੋ ਬੇਟਾ ਹੀ ਬੇਟਾ ਹੈ ਬਾਕੀ ਇੱਕ ਲੜਕੀ ਸੀਗੀ ਉਹ ਮੈਰਿਜ ਹੋ ਗਈ ਉਹ ਆਪਣੇ ਘਰ ਚ ਤੁਹਾਡੀ ਵਾਈਫ ਵਾਈਫ 95 ਚ ਗਈ ਹੋਈ ਉੱਪਰ ਜਦੋਂ ਛੋਟੇ ਸੀਗੇ 5-6 ਸਾਲ ਦੇ ਬੱਚੇ ਸੀਗੇ ਉਦੋਂ ਤੇ ਨਾਲ ਸਾਡੀ ਮਾਂ ਨੇ ਹੈਲਪ ਕਰਾਈ ਮੇਰੇ ਬੱਚੇ ਪਾਲਨੇ ਪੋਤੇ ਤੇ ਮੈਂ ਕਿਰਤ ਕਮਾ ਕੇ ਰੋਟੀ ਕਮਾਉਂਦਾ ਸੀ ਉਦੋਂ ਤਾਂ ਤੁਸੀਂ ਉਹ ਘਰ ਦੇ ਵਿੱਚ ਫਿਰ ਇਕੱਲੇ ਹੀ ਹੁਣ ਮਤਲਬ ਕਮਾਉਣ ਵਾਲੇ ਹਾਂ ਮਾਤਾ ਸਾਡੀ ਵੀ ਪੂਰੀ ਹੋ ਗਈ ਘਰ ਦੇ ਵੀ ਪੂਰੇ ਹੋ ਗਏ ਤੇ ਅਸਲੇ ਫਿਰ ਹਾਲ ਇਕੱਲੇ ਬੇਟਾ ਵੀ ਕੋਲ ਰਾਤ ਨੂੰ ਆਉਂਦਾ ਸੌਂਦਾ ਆਉਂਦਾ ਤੇ ਰੋਟੀ ਅਸੀਂ ਉਹ ਰੋਟੀ ਪਾਣੀ ਤਾਂ ਕੌਣ ਕਰਦਾ ਸਵੇਰੇ ਉੱਠ ਕੇ ਆਪ ਕਹਿੰਦੀ ਰਾਤ ਨੂੰ ਜਾ ਕੇ ਆਪ ਕਮਾਈ ਖਾਈ ਦੀ ਬਣਾਈ ਦੀ ਖਾਈ ਦੀ ਤੁਸੀਂ ਰਾਤ ਨੂੰ ਇੱਥੋਂ ਕਿੰਨੇ ਵਜੇ ਜਾਂਦੇ ਹੋ ਰਾਤ ਨੂੰ ਮੈਨੂੰ ਇੱਥੋਂ 9:00 ਵਜੇ ਤੁਰਦਾ ਵਾਂ 10:00 ਸਵੇਰ 10:00 ਘਰ ਪਹੁੰਚ ਜਾਂਦਾ ਉਹਦੋਂ ਰੋਟੀ ਬਣਾਈ ਦੀ ਖਾਈ ਦੀ 11:00 ਵਜੇ ਤੱਕ ਸੌਂ ਜੀਦਾ ਬਿਸਤਰੇ ਨੂੰ ਸਵੇਰੇ ਫਿਰ 5:00 6:00 ਵਜੇ ਉ ਇਧਰਲੇ ਪਾਸੇ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸਾਨੂੰ ਪੜਨੀ ਕਰਕੇ ਰੋਟੀ ਪਣੀ ਕਰ ਤੇ ਇੱਕ ਵਾਰੀ ਜ਼ਰੂਰ ਦੱਸੋ ਕਿ ਸਮਾਨ ਜਿਹੜਾ ਤੁਸੀਂ ਇਹ ਵੇਚਦੇ ਹੋ ਇਹ ਕੰਮ ਜਿਹੜਾ ਹੈ ਕਿਵੇਂ ਸ਼ੁਰੂ ਕੀਤਾ ਤੁਹਾਨੂੰ ਕਿਦਾਂ ਖਿਆਲ ਆਇਆ ਵੀ ਆਹ ਕੰਮ ਕਰ ਲਵਾਂ ਮੈਂ ਮੈਂ ਪਹਿਲਾਂ ਲੋਹੇ ਦਾ ਕੰਮ ਕਰਦਾ ਸੀ ਫੈਕਟਰੀ ਦੇ ਵਿੱਚ ਉਦੋਂ ਬਾਅਦ ਮੈਂ ਗੁਰਦਾਰੇ ਆਉਂਦਾ ਜਾਂਦਾ ਸੀ ਉੱਥੇ ਤੋਂ ਕਰਨ ਉਹ ਤੋਂ ਦੇਖ ਕੇ ਕਿ ਸਟਾਰ ਲਾਉਂਦੇ ਨੇ ਤਰਾ ਕਰਦੇ ਨੇ ਤੇ ਉਦੋਂ ਬਾਅਦ ਫਿਰ ਉਹਦੇ ਮਨ ਤੇ ਪ੍ਰੇਰਣਾ ਆਈ ਵੀ ਮੈਂ ਵੀ ਇਹ ਬੱਚੇ ਮੇਰੇ ਛੋਟੇ ਨੇ ਮੇਨੋਕਰੀ ਵਾਲੇ ਤਾਂ ਟਾਈਮ ਤੇ ਰੋਟੀ ਦੇ ਕੰਮ ਕਰਨਾ ਤੇ ਉਹਨੂੰ ਤਾਂ ਤਨਖਾਹ ਦੇਣੀ ਹੈ ਤੇ ਟਾਈਮ ਨਾਲ ਟੁੱਟੀ ਰਾਤ ਨੂੰ 9 ਵਜੇ ਤੋਂ ਪਹਿਲਾਂ ਦੇਣੀ ਉਦੋਂ ਵੀ ਤਰ੍ਹਾਂ ਕੇ ਫਿਰ ਮੈਂ ਪਹਿਲਾਂ ਮੈਂ ਜਹਰਬਲੀ ਜਾਂਦਾ ਸੀ ਵੀਰਵਾਰ ਨੂੰ ਉਦੋਂ ਬਾਅਦ ਉੱਥੇ ਨਹੀਂ ਸੈਟੇ ਤੁਰਦੇ ਫਿਰਦੇ ਆ ਕੇ ਇੱਕ ਗੁਰਦੁਆਰੇ ਦੀ ਸੈਟਿੰਗ ਨਜ਼ਰ ਆਈ ਇੱਥੇ ਵੀ ਚੱਲ ਠੀਕ ਹੈ ਹੋਰ ਜਗ੍ਹਾ ਮੈਨੂੰ ਨਹੀਂ ਵਫਾ ਕੀਤੀ ਇੱਥੇ ਬਟੇ ਜ 50 60 ਰੁਪਏ ਦੇ ਰੋਜ਼ ਕੰਮ ਖੁੰਦਾ ਜੀ ਉਹਨਾਂ ਅਦਲੇ ਰੁਪਏ 7 800 ਰੁਪਏ ਹੁੰਦਾ ਉਸ ਤੋਂ ਜਿਹੜਾ ਟਾਈਟਨ ਸੋਚਿਆ ਸਰਬੰਧ ਤੁਸੀਂ ਕਦੇ ਬੇਟੇ ਨੂੰ ਕਿਹਾ ਨਹੀਂ ਵੀ ਖਰਚਾ ਪਾਣੀ ਲਿਆ ਕੇ ਦਿਆਕਾਰੀਆਂ ਨਾਲ ਕਰਾਇਆ ਕਰ ਕੁਝ ਇਹ ਵੀ ਸਭ ਕੋਈ ਕਰਨ ਦੇ باوجود ਵੀ ਨਹੀਂ ਮੰਨਦੇ ਕੀ ਕਰ ਸਕਦੇ ਆਜਕਲ ਬਰਾਬਰ ਦੇ ਬੱਚੇ ਜਦੋਂ ਹੋ ਜਾਂਦੇ ਨੇ ਆਪਣੀਆਂ ਮਰਜ਼ੀਆਂ ਕਰਦੇ ਨੇ ਤੇ ਫਿਰ ਹੁਣ ਤੁਸੀਂ ਮਤਲਬ ਕਿ ਬੇਟੇ ਨੂੰ ਫਿਰ ਵੀ ਆਪਣੇ ਨਾਲ ਰੱਖਿਆ ਹੋਇਆ ਤੁਹਾਡਾ ਕੱਲ ਵੀ ਨਹੀਂ ਮੰਨਦਾ ਫਿਰ ਵੀ ਤੁਹਾਡੇ ਨਾਲ ਹੀ ਰਹਿੰਦਾ ਉਹ ਹਾਂਜੀ ਨਾਲ ਰੱਖਣਾ ਪੰਦਾ ਔਲਾਦ ਹਨ ਜਦੋਂ ਅੰਗ ਦੇ ਟੁਕੜੇ ਹੁੰਦੇ ਨੇ ਨਾ ਸਰੀਰ ਦੇ ਜਿਗਰ ਦੇ ਟੁਕੜੇ ਹੁੰਦੇ ਨੇ ਜੇ ਮਾਂ ਬਾਪ ਮਾਂ ਨਾ ਹੋਵੇ ਬਾਪ ਨੇ ਅੱਤੀ ਪਾਲਨੇ ਹੁਣ ਸਾਤੀ ਲਾ ਕੇ ਉਹ ਮਾੜਾ ਪਿਆਰ ਵੀ ਦੇਣਾ ਤੇ ਬਾਪ ਦਾ ਵੀ ਦులਾਰ ਦਬਕੇ ਬਿਮਾਰੀ ਦੇ ਸਭ ਕੁ ਕਰੇ ਜਾ ਉਹ ਹੁਣ ਕਰਦਾ ਕੀ ਹੈ ਵੈਸੇ ਫੈਕਟਰੀ ਦੇ ਵਿੱਚ ਕੰਮ ਕਰਦਾ ਆਪਣਾ ਉਹ ਕਮਾਉਂਦਾ ਤੇ ਆਪਣੇ ਤੇ ਖਰਚਾ ਕਰਦਾ ਸਾਰਾ ਹਾਂਜੀ ਕਿੰਨੀ ਉਮਰ ਹੈ ਉਹਦੀ ਉਮਰ ਹੋਊਗੀ ਉਹਦੀ 32 ਸਾਲ ਦੀ ਵਿਆਹਿਆ ਹੋਇਆ ਨਹੀਂ 32 ਸਾਲ ਦੀ ਉਮਰ ਚ ਵੀ ਹਲੇ ਵਿਆਹ ਨਹੀਂ ਹੋਇਆ ਮਜਬੂਰੀਆਂ ਨੇ ਕੀ ਕਹਿਣਾ ਚਾਹੋਂਗੇ ਅੱਜ ਦੇ ਜਿਹੜੇ ਬੱਚੇ ਨੇ ਵੀ ਆਪਣੇ ਮਾਪੇ ਦਾ ਇਦਾਂ ਧਿਆਨ ਨਹੀਂ ਰੱਖਦੇ ਹੋਰਾਂ ਨੂੰ ਕੀ ਕਹਿਣਾ ਚਾਹੋਂਗੇ ਮੈਂ ਸਭ ਨੂੰ ਇਹ ਕਹੂੰਗਾ ਕਿ ਆਪਣੇ ਮਾਪੇ ਦਾ ਸਾਥ ਦਿਓ ਆਪਣੀ ਦਸਨੋਂ ਦੀ ਕਿਰਤ ਕਰੋ ਰੱਜ ਕੇ ਖਾਓਗੇ ਤੇ ਕਿਸੇ ਅੱਗੇ ਹੱਥ ਨਹੀਂ ਅਡੋਗੇ ਅਗਰ ਜੇ ਤੁਸੀਂ ਨਹੀਂ ਕਰੋਗੇ ਨਸ਼ਿਆਂ ਦੇ ਵਿਚਾਰੇ ਲੱਗੋਗੇ ਉਹੀ ਸੋਸਾਇਟੀ ਮਾੜੀ ਪਈ ਤਾਨੂੰ ਕਦੇ ਰਿਸ਼ਤੇਦਾਰਾਂ ਵੱਲੋਂ ਕਿਸੇ ਵੱਲੋਂ ਸਪੋਰਟ ਨਹੀਂ ਮਿਲੀ ਕਿਸੇ ਨੇ ਕੁਝ ਕਿਹਾ ਨਹੀਂ ਕਿ ਅਸੀਂ ਤੁਹਾਡੀ ਮਦਦ ਕਰ ਦਿੰਨੇ ਆ ਨਹੀਂ ਤੁਸੀਂ ਕਿਸੇ ਕੋਲੇ ਗਏ ਵੀ ਨਹੀਂ ਨਹੀਂ ਲੋੜ ਨਹੀਂ ਪੈਂਦੀ ਜਦਸ ਮਾਲਕ ਨੇ ਉਹਦੇ ਭਰੋਸਾ ਆਪਣੇ ਹੱਥਾਂ ਦੇ ਕਰਮਾਂ ਤੇ ਫਿਰ ਭਰੋਸਾ ਹੈਗਾ ਕਿਸੇ ਦੇ ਅੱਗੇ ਹੱਥ ਕੋਈ ਵੀ ੜਾ ਲਿਆ ਅੱਜ ਤਾਂ ਇਹ ਕਹੂਗਾ ਹੱਥ ਮੈਂ ਸਿਰਫ ਗੁਰੂ ਨਾਨਕ ਦੇ ਅੱਗੇ ੜਾ ਦੋ ਉਹ ਮੇਰੀ ਝੋਲੀ ਭਰ ਦਿੰਦਾ ਵਾ ਉਹਦੇ ਦਰਮੋਦਰੇ ਬੈਠੇ ਕੁੱਕਰ ਬਣ ਕੇ ਉਹ ਬਹੁਤ ਕੁਝ ਦੇ ਰਿਆ ਕਿਤੇ ਅੱਜ ਪਹਿਲਾਂ ਮਕਾਨ ਤਿੰਨ ਭਰਾਵਾ ਮਾ ਦੇ ਨੋ ਤੇ ਕਿਰਾਇਆ ਮਕਾਨ ਮੈਂ ਆਪ ਲਿਆ ਸੀ ਉਹਦੇ ਤਿੰਨ ਹਿੱਸੇ ਪੈਣ ਤੋਂ ਬਾਅਦ ਨਹੀਂ ਅੱਜ 50 ਕ ਜਗ੍ਹਾ ਲਈ ਉੱਤੇ 2.5 ਤੋਂ 3 ਲੱਖ ਰੁਪਏ ਵਿੱਚ ਉਹ ਮਿਹਨਤ ਕਰਕੇ ਲਾਇਆ। ਹਲੇ ਥੋੜਾ ਜਿਹਾ ਕੰਮ ਰਹਿੰਦਾ ਉਹਦਾ। ਬਿਜਲੀ ਫਿਟਿੰਗ ਆ ਰਹਾ ਵਗੈਰਾ। ਮਾਲਕ ਨੂੰ ਦਊਗਾ ਉਹ ਵੀ। ਭਰੋਸਾ ਮਾਲਕ ਤੇ ਮੈਨੂੰ ਪੂਰਾ। ਜਿੰਨਾ ਇੱਥੋਂ ਕਮਾਣੇ ਹੋ ਇਹਦੇ ਨਾਲ ਤੁਹਾਡਾ ਗੁਜ਼ਾਰਾ ਚੱਲ ਜਾਂਦਾ। ਹਾਂਜੀ ਚੱਲ ਜਾਂਦਾ। ਉਹ ਤੋਂ ਬਚਾਉਣੇ ਵੀ ਐ। ਅੱਛਾ। 10th ਟਾਈਮ ਰੋਟੀ ਉਪਰ ਗਿਆ ਹੈ ਨਹੀਂ। ਸਭ ਤੋਂ ਵੱਡੀ ਗੱਲ ਐਬ ਆਂਦੀ ਹੈ। ਇਹ ਸੁੱਕੀ ਰੋਟੀ ਖਾਈਏ ਤਾਂ ਸਾਡੇ 2022 2023 ਦੇ ਵਿੱਚ ਦੋ ਬੰਦੇ ਦਾ ਗੁਜ਼ਾਰਾ ਵਧੀਆ ਹੋ ਜਾਂਦਾ। ਅੱਜ ਦੇ ਟਾਈਮ 'ਚ ਤਾਂ ਜਿਹੜੇ ਗਰੀਬੀ ਦੇ ਮਾਰੇ ਹੁੰਦੇ ਨੇ ਆ ਜਿਹੜੇ ਥੋੜੇ ਜਿਨ੍ਹਾਂ ਤੇ ਕੋਈ ਟੈਨਸ਼ਨ ਹੁੰਦੀ ਆ ਅਗਲੇ ਉਹ ਗਲਤ ਪਾਸੇ ਨਸ਼ਿਆਂ 'ਚ ਚਲੇ ਜਾਂਦੇ ਨੇਗੇ। ਤੁਹਾਡੇ ਉੱਤੇ ਕਦੇ ਨਹੀਂ ਇਦਾਂ ਦਾ ਟਾਈਮ ਆਇਆ? ਨਹੀਂ ਆਇਆ। ਪਰ ਉਸਾਰਾ ਬਥੇ। ਹਾਂਜੀ। ਭਰੋਸਾ ਪੂਰਾ। ਔਰ ਦੰਦਾ ਵੀ ਹਰ ਚੀਜ਼ ਪੂਰੀ ਕਰਦਾ ਵੀ ਹੈ। ਜਿਹੜੀ ਚੀਜ਼ ਕੋਈ ਮੰਗੀ ਆ ਕਦੀ ਨਰਾਸ਼ ਨਹੀਂ ਹੋਣ ਦੁੱਤਾ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਆ ਘੜਦਾ ਜਦੋਂ ਕੋਈ ਐਸੀ ਵਿਫਤਾ ਪੈਂਦੀ ਆ ਮਾਲਕ ਕੋਈ ਨਾ ਕੋਈ ਟੋਈ ਮੇਲ ਕਰ ਦਿੰਦਾ ਇੱਥੇ ਤੁਹਾਡੇ ਕੋਲੇ ਜਿਹੜੇ ਲੋਕ ਆਂਦੇ ਨੇ ਉਹਨਾਂ ਵੱਲੋਂ ਕਦੇ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ ਵਿੱਚ ਕੋਈ ਦੇ ਜਾਂਦਾ ਕੋਈ 4-500 ਕਿਸੇ ਵੱਲੋਂ ਦੇ ਵੀ ਜਾਂਦੇ ਨੇ ਐਸੀ ਗੱਲ ਕਿਸੇ ਕੇ ਹੱਥ ਨਹੀਂ ੱਡੇ ਅਗਲੇ ਦਿੰਦਾ ਵੀ ਜੇ ਨਾ ਕਰੋ ਕਹਿੰਦਾ ਨਹੀਂ ਇੱਕ ਪਿਆਰ ਭਰੇ ਪੇਟ ਆ ਗਿਆ ਸੋ ਇਹ ਇੱਕ ਉਹ ਕਹਿ ਲੀਏ ਕਿ ਗੁਰਸਿੱਖ ਇੱਕ ਗੁਰੂ ਦੇ ਦਰ ਤੇ ਆਣ ਵਾਲਾ ਜਿਹਨੂੰ ਕਿ ਉਸ ਰੱਬ ਤੇ ਉਸ ਅਕਾਲ ਪੁਰਖ ਤੇ ਪੂਰਾ ਭਰੋਸਾ ਕਿ ਪ੍ਰਮਾਤਮਾ ਨੇ ਮੈਨੂੰ ਸਾਰਾ ਕੁਝ ਦੇਣਾ ਹੈ ਆਪਣੇ ਹੱਥਾਂ ਤੇ ਪੂਰਾ ਭਰੋਸਾ ਕਿ ਕਿਰਤ ਕਮਾਈ ਹੱਥ ਨਾਲ ਕਰਨੀ ਹੈ ਕਿਉਂਕਿ ਗੁਰੂ ਸਾਹਿਬ ਦਾ ਉਪਦੇਸ਼ ਹੈ ਕਿ ਆਪਣੇ ਹੱਥਾਂ ਦੇ ਨਾਲ ਕਿਰਤ ਜਿਹੜੀ ਆ ਉਹ ਕਰਨੀ ਹੈ ਤੇ ਇਹਨਾਂ ਦਾ ਬਿਲਕੁਲ ਸਨੇਹਾ ਇਹੀ ਹੈ ਸਾਰਿਆਂ ਨੂੰ ਕਿ ਆਪਣੇ ਮਾਪਿਓ ਨੂੰ ਨਾ ਕਦੇ ਛੱਡੋ ਹਮੇਸ਼ਾ ਉਹਨਾਂ ਨੂੰ ਨਾਲ ਲੈ ਕੇ ਚੱਲੋ ਉਹਨਾਂ ਦੀ ਹਮੇਸ਼ਾ ਜਿਹੜਾ ਸੇਵਾ ਕਰੋ ਤੁਸੀਂ ਬਾਪੂ ਜੀ ਕੀ ਕਹੋਗੇ ਬੱਚਿਆਂ ਨੂੰ ਬੱਚਿਆਂ ਨੂੰ ਇਹੀ ਕਹੂੰਗਾ ਕਿ ਮਾਪੇ ਬਾਪ ਨੂੰ ਔਰ ਮਾਪੇ-ਮਾਪੇ ਦੇ ਨਾਲ ਉਹਨਾਂ ਦਾ ਸਤਿਕਾਰ ਕਰੋ ਉਹਨਾਂ ਦੇ ਕਹੇ ਤੇ ਪੂਰਨ ਤੇ ਚੱਲੋ ਆਪਣੀ ਦਸਾਂ ਨੌ ਦੀ ਕਿਰਤ ਕਰਕੇ ਆਪ ਵੀ ਖਾਓ ਤੇ ਮਾਪੇ-ਮਾਪੇ ਲਈ ਵੀ ਕੁਝ ਕੱਢ ਕੇ ਦਿਓ